ਕਾਫੀ ਵੀਰਾਂ ਦੇ ਫੋਨ ਕਾਲ ਆਉਂਦੇ ਨੇਗੇ ਨਾ ਵੀ ਤੁਸੀਂ ਸਾਨੂੰ ਟ੍ਰੇਡਿੰਗ ਦੇ ਲਈ ਪੰਜਾਬੀ ਦੇ ਵਿੱਚ, ਜਿਵੇਂ ਆਪਾਂ ਪਹਿਲਾਂ ਹੀ ਆਪਣੇ ਚੈਨਲ ਦੇ ਉੱਪਰ ਪੰਜਾਬੀ ਦੇ ਵਿੱਚ ਵੀਡੀਓ ਬਣਾਉਂਦੇ ਰਹਿੰਦੇ ਹੈਗੇ, ਤਾਂ ਉਸੇ ਦੇ ਰਿਗਾਰਡਿੰਗ ਹੁਣ ਆਪਾਂ ਇੱਕ ਨਵਾਂ ਸਿਸਟਮ ਆਪਣਾ ਸ਼ੁਰੂ ਕਰਨ ਜਾ ਰਹੇ ਹਾਂ। ਪੂਰੀ ਫੁੱਲ ਨੌਲੇਜ ਪੰਜਾਬੀ ਦੇ ਵਿੱਚ ਆਪਾਂ ਤੁਹਾਨੂੰ ਸਟਾਕ ਮਾਰਕੀਟ ਦੇ ਰਿਲੇਟਡ ਦਿਆ ਕਰਾਂਗੇ, ਜਿਹਦੇ ਵਿੱਚੋਂ ਜ਼ਿਆਦਾਤਰ ਸਵਾਲ ਆਉਂਦੇ ਨੇ ਨਵੇਂ ਪਰਸਨਾਂ ਦੇ, ਜਿਹੜੇ ਬਿਲਕੁਲ ਫਰੈਸ਼ਰ ਨੇ, ਮਾਰਕੀਟ ਦੇ ਵਿੱਚ ਆਉਣਾ ਚਾਹੁੰਦੇ ਨੇ, ਮੰਨ ਲਓ ਪਹਿਲਾ ਸਟੈਪ ਆਪਣਾ ਧਰਨਾ ਚਾਹੁੰਦੇ ਨੇ। ਉਹਨਾਂ ਦੇ ਜ਼ਿਆਦਾਤਰ ਫੋਨ ਕਾਲ ਆਉਂਦੇ ਨੇ ਵੀ ਮਾਰਕੀਟ ਕਿੰਨੇ ਵਜੇ ਓਪਨ ਹੁੰਦੀ ਆ। ਇੰਡੀਅਨ ਮਾਰਕੀਟ ਦੀ ਮੈਂ ਗੱਲ ਕਰ ਰਿਹਾ, ਇੰਡੀਅਨ ਸਟਾਕ ਮਾਰਕੀਟ ਦੀ। ਮਾਰਕੀਟ ਦੇ ਵਿੱਚ ਕਿੰਨੇ ਤਰੀਕਿਆਂ ਨਾਲ ਟ੍ਰੇਡ ਹੁੰਦੀ ਆ। ਹੁਣ ਆਪਾਂ ਸਾਰਾ ਵਿਸ਼ਾ ਉਹ ਮੰਨ ਲਓ ਬਿਲਕੁਲ ਬੇਸਿਕ ਤੋਂ ਲੈ ਕੇ ਮੈਂ ਸਟਾਰਟ ਕਰਨ ਜਾ ਰਿਹਾ ਹਾਂਗਾ। ਕੋਸ਼ਿਸ਼ ਕਰਾਂਗੇ ਵੀ ਤੁਹਾਨੂੰ ਐਡਵਾਂਸ ਲੈਵਲ ਤੱਕ ਵੱਧ ਤੋਂ ਵੱਧ ਜਾਣਕਾਰੀ ਵੀਡੀਓ ਦੇ ਮਾਧਿਅਮ ਰਾਹੀਂ ਦਿਆ ਕਰੀਏ, ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਬਸ ਆਪਣੇ ਦੋਸਤਾਂ ਰਿਸ਼ਤੇਦਾਰਾਂ ਵਿੱਚ ਪਹੁੰਚਾ ਦਿਓ, ਤਾਂ ਜੋ ਉਹਨਾਂ ਦਾ ਵੀ ਫਾਇਦਾ ਹੋ ਸਕੇ। ਹੁਣ ਆਪਾਂ ਗੱਲਬਾਤ ਕਰਦੇ ਹਾਂ, ਜੇ ਆਪਾਂ ਗੱਲ ਕਰੀਏ ਇੰਡੀਅਨ ਸਟਾਕ ਮਾਰਕੀਟ ਦੀ, ਇੰਡੀਅਨ ਸਟਾਕ ਮਾਰਕੀਟ ਦਾ ਟਾਈਮ ਆ ਜੀ ਜਿਹੜਾ ਉਹ ਨੌਂ ਪੰਦਰਾਂ ਤੋਂ ਸਟਾਰਟ ਹੋ ਜਾਂਦੀ ਆ ਮਾਰਕੀਟ ਆਪਣੀ। ਹਰ ਰੋਜ਼ ਵੀਕ ਦੇ ਵਿੱਚ ਪੰਜ ਦਿਨ ਕਲਾਸਾਂ, ਮਤਲਬ ਮਾਰਕੀਟ ਓਪਨ ਰਹਿੰਦੀ ਹੈਗੀ, ਸੋਮਵਾਰ ਤੋਂ ਲੈ ਕੇ ਸ਼ੁੱਕਰਵਾਰ ਤੱਕ ਮਾਰਕੀਟ ਜਿਹੜੀ ਓਪਨ ਹੁੰਦੀ ਆ। ਸਵਾ ਨੌ ਵਜੇ ਮਾਰਕੀਟ ਦਾ ਓਪਨ ਹੋਣ ਦਾ ਟਾਈਮ ਆ ਜੀ। ਇਹ ਚੱਲਦੀ ਆ ਤਿੰਨ ਵੱਜ ਕੇ ਤੀਹ ਮਿੰਟਾਂ ਤੱਕ, ਤਿੰਨ ਵੱਜ ਕੇ ਤੀਹ ਮਿੰਟਾਂ ਤੱਕ ਮਾਰਕੀਟ ਆਪਣੀ ਚੱਲਦੀ ਆ। ਉਸ ਤੋਂ ਬਾਅਦ ਮਾਰਕੀਟ ਕਲੋਜ਼ ਹੋ ਜਾਂਦੀ ਹੈ ਜੀ। ਤੇ ਜਿਹੜੇ ਇਹ ਮੈਂ ਉਹ ਟੌਪਿਕ ਤੋਂ ਚੱਲ ਰਿਹਾ ਜਿਹੜੇ ਬਿਲਕੁਲ ਫਰੈਸ਼ਰ ਨੇ, ਮਾਰਕੀਟ ਦੇ ਵਿੱਚ ਹਜੇ ਨਵਾਂ ਨਵਾਂ ਆਪਣਾ ਪੈਰ ਧਰਨਾ ਚਾਹੁੰਦੇ ਨੇ, ਜਿਵੇਂ ਇਹ ਕਹਿ ਸਕਦੇ ਆਪਾਂ। ਮੰਨ ਲਓ ਉਸ ਤੋਂ ਬਾਅਦ ਆ ਜਾਂਦਾ ਵੀ ਅਸੀਂ ਕਿਹੜੀ ਟ੍ਰੇਡ ਦੇ ਵਿੱਚ ਆਪਣਾ ਕੰਮ ਸਟਾਰਟ ਕਰੀਏ। ਦੇਖੋ, ਅਸੀਂ ਜਿੰਨਾ ਵੀ ਆਪਣਾ ਕੋਰਸ ਦੇ ਵਿੱਚ ਰਹੂਗਾ, ਜੋ ਕੁਛ ਆਪਾਂ ਸਿਖਾਵਾਂਗੇ ਤੁਹਾਨੂੰ, ਅਸੀਂ ਉਹਦੇ ਮੁਤਾਬਿਕ ਕਹਿੰਦੇ ਹੈਗੇ ਵੀ ਪਹਿਲਾਂ ਤੁਸੀਂ intraday ਦੇ ਵਿੱਚ ਸਟਾਕ ਦੇ ਵਿੱਚ ਕੰਮ ਕਰਨਾ ਸਿੱਖੋ। intraday ਕੀ ਹੁੰਦਾਗਾ? ਹੁਣ ਆਪਾਂ ਗੱਲ ਕਰਦੇ ਹਾਂ intraday ਦੀ, ਕਿਉਂਕਿ ਮੈਂ ਇੱਕ ਲਫ਼ਜ਼ ਯੂਜ਼ ਕੀਤਾਗਾ ਜਿਹੜਾ intraday, ਇਹਦਾ ਕੀ ਮਤਲਬ ਹੈਗਾ, ਆਪਾਂ ਉਹ ਸਾਰੀ ਗੱਲਬਾਤ ਕਰਾਂਗੇ। intraday ਦਾ ਮਤਲਬ ਹੈਗਾ ਵੀ ਅੱਜ ਦੇ ਦਿਨ ਲਈ, ਇੱਕ ਦਿਨ ਲਈ ਮੈਂ ਅੱਜ ਹੀ ਖਰੀਦਣਾ ਤੇ ਅੱਜ ਹੀ ਵੇਚਣਾਗਾ। ਇਹਨੂੰ ਆਪਾਂ ਕਹਿੰਦੇ ਕਿ intraday ਟ੍ਰੇਡ। Intraday ਟ੍ਰੇਡਿੰਗ ਦੇ ਵਿੱਚ ਕੀ ਹੁੰਦਾਗਾ, ਜੇਕਰ ਤੁਹਾਡੇ ਕੋਲ ਤੁਹਾਡੇ ਡੀਮੈਟ ਅਕਾਊਂਟ, ਦੇਖੋ ਸਟਾਕ ਮਾਰਕੀਟ ਦੇ ਵਿੱਚ ਆਉਣ ਤੋਂ ਪਹਿਲਾਂ ਜੇ ਤੁਸੀਂ ਐਂਟਰੀ ਕਰਨਾ ਚਾਹੁੰਦੇ ਹੋ ਤਾਂ ਤੁਹਾਨੂੰ ਇੱਕ ਜ਼ਰੂਰਤ ਪਊਗੀ ਡੀਮੈਟ ਅਕਾਊਂਟ ਦੀ, ਜਿਹੜਾ ਆਪਣੀ ਵੀਡੀਓ ਦੇ ਲਿੰਕ ਥੱਲੇ ਪਾਇਆ ਹੋਇਆ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ, ਤੁਸੀਂ ਲਿੰਕ ਤੇ ਜਾ ਕੇ ਬਿਲਕੁਲ ਫ੍ਰੀ ਦੇ ਵਿੱਚ ਡੀਮੈਟ ਅਕਾਊਂਟ ਓਪਨ ਕਰ ਸਕਦੇ ਹੋ। ਤੇ ਜੇਕਰ ਕੋਈ ਵੀ ਤੁਸੀਂ ਸਾਡੇ ਲਿੰਕ ਤੋਂ ਕਰ ਰਹੇ ਹੋ, ਤੁਹਾਨੂੰ ਕੋਈ ਨਾ ਕੋਈ ਪ੍ਰੋਬਲਮ ਆਉਂਦੀ ਹੈ, ਤਾਂ ਜਦੋਂ ਮਰਜ਼ੀ ਸਾਡੇ ਨਾਲ ਕੰਟੈਕਟ ਵੀ ਕਰ ਸਕਦੇ ਹੋਗੇ। ਹੁਣ ਆ ਜਾਂਦੀ ਹੈ ਗੱਲ, ਜਦੋਂ ਤੁਸੀਂ ਆਪਣੇ ਡੀਮੈਟ ਅਕਾਊਂਟ ਦੇ ਵਿੱਚ ਕੰਮ ਸ਼ੁਰੂ ਕਰਨਾਗਾ, ਮਤਲਬ intraday ਦੇ ਵਿੱਚ ਕਰਨਾ, ਤੁਹਾਡੇ ਕੋਲ ਪੰਜ ਹਜ਼ਾਰ ਰੁਪਇਆ, ਮੰਨ ਲਓ ਸਪੋਜ਼ ਕਰ ਲਓ ਵੀ ਤੁਹਾਡੇ ਕੋਲ ਟੋਟਲ ਕੈਪੀਟਲ ਆ ਜਿਹੜੀ ਉਹ ਪੰਜ ਹਜ਼ਾਰ ਰੁਪਇਆ। ਜੇ ਤੁਸੀਂ ਕੋਈ ਵੀ ਸਟਾਕ ਬਾਏ ਕਰਨਾ, ਜਿਹੜਾ ਵੀ ਸਟਾਕ ਦੀ ਕੀਮਤ ਮੰਨ ਲਓ ਉਦਾਹਰਨ ਦੇ ਤੌਰ ਤੇ A B C, ਆਪਾਂ ਕਿਸੇ ਸਟਾਕ ਨੂੰ ਮੰਨ ਕੇ ਚੱਲਦੇ ਹਾਂ ਜਿਹਦੀ ਕੀਮਤ ਹੈ ਇੱਕ ਹਜ਼ਾਰ ਰੁਪਇਆ।
ਇੱਕ ਹਜ਼ਾਰ ਰੁਪਇਆ ਸਟਾਕ ਦੀ ਕੀਮਤ ਆ। ਹੁਣ ਤੁਸੀਂ ਜੇਕਰ A B C company ਦੇ ਸਟਾਕ ਖਰੀਦਣੇ ਨੇ, ਤੁਹਾਡੇ ਕੋਲੇ ਪੰਜ ਹਜ਼ਾਰ ਰੁਪਇਆ ਹੈਗਾ, ਤੁਸੀਂ ਕਿੰਨੇ ਖਰੀਦ ਸਕਦੇ ਹੋ? ਇੱਥੇ ਸਵਾਲ ਦਾ ਜਵਾਬ ਆਉਂਦਾ ਗਾ ਜੀ, ਆਪਾਂ ਘੱਟ ਤੋਂ ਘੱਟ ਹਜ਼ਾਰ ਰੁਪਏ ਦੀ ਕੀਮਤ ਆ, ਪੰਜ ਸਟਾਕ ਆਪਾਂ ਖਰੀਦ ਸਕਦੇ ਹਾਂ, ਕਿਉਂਕਿ ਆਪਣੇ ਕੋਲੇ ਪੰਜ ਹਜ਼ਾਰ ਰੁਪਇਆ ਹੈਗਾ, ਜੇ ਤੁਸੀਂ ਲੌਂਗ ਟਰਮ ਦੇ ਲਈ ਖਰੀਦਣਾ ਚਾਹੁੰਦੇ ਹੋਗੇ। ਪਰ ਜੇ ਤੁਸੀਂ ਉੱਥੇ intraday ਸਿਲੈਕਟ ਕਰ ਲੈਂਦੇ ਹੋ, intraday ਦਾ ਮਤਲਬ ਵੀ ਅੱਜ ਹੀ ਖਰੀਦਣਾ। ਮੰਨ ਲਓ ਇੱਥੇ ਤੁਸੀਂ intraday ਸਿਲੈਕਟ ਕਰ ਲਿਆ ਵੀ ਮੈਂ ਅੱਜ ਹੀ ਖਰੀਦਣਾ ਤੇ ਅੱਜ ਹੀ ਵੇਚਣਾਗਾ, ਤਾਂ ਤੁਹਾਨੂੰ ਪੰਜ ਹਜ਼ਾਰ ਦੀ ਥਾਵੇਂ ਪੰਜ ਗੁਣਾ ਲੈਵਰੇਜ ਮਿਲ ਜਾਂਦੀ ਆ ਤੁਹਾਡੇ ਬ੍ਰੋਕਰ ਵੱਲੋਂ। ਜਿਹੜਾ ਤੁਸੀਂ ਡੀਮੈਟ ਅਕਾਊਂਟ ਓਪਨ ਕਰੋਗੇ, ਉਹਦੇ ਵੱਲੋਂ ਲੈਵਰੇਜ ਮਿਲ ਜਾਂਦੀ ਆ, ਕਿਉਂਕਿ ਇੱਥੇ ਉਹਨੇ ਇੱਕ ਸ਼ਰਤ ਰੱਖਤੀ, intraday ਦੇ ਵਿੱਚ ਸ਼ਰਤ ਰੱਖਤੀ। intraday ਦਾ ਮਤਲਬ ਵੀ ਅੱਜ ਹੀ ਵੇਚਣਾ ਪਊਗਾ ਤੈਨੂੰ। ਹੁਣ ਆਪਾਂ ਨੂੰ ਪੰਜ ਗੁਣਾ ਕੀ, ਜੇ ਤੁਹਾਡੇ ਕੋਲੇ ਪੱਚੀ ਹਜ਼ਾਰ ਰੁਪਇਆ ਹੈਗਾ, ਤੁਹਾਡੇ ਡੀਮੈਟ ਅਕਾਊਂਟ ਦੇ ਵਿੱਚ ਪੰਜ ਹਜ਼ਾਰ ਰੁਪਇਆ ਹੈਗਾ, ਤੁਸੀਂ ਪੱਚੀ ਹਜ਼ਾਰ ਨਾਲ ਟ੍ਰੇਡ ਕਰ ਸਕਦੇ ਹੋ ਜੇ ਤੁਸੀਂ ਇੱਕ ਦਿਨ ਲਈ ਟ੍ਰੇਡ ਕਰਨਾ ਚਾਹੁੰਦੇ ਹੋਗੇ। ਹੁਣ ਇਹਦੇ ਵਿੱਚ ਕੀ ਹੋਊਗਾ? ਦੇਖੋ, ਇੱਥੇ ਨਾਰਮਲ ਗੱਲਾਂ ਆਉਂਦੀਆਂ ਨੇਗੀਆਂ। ਕਾਫੀ ਪਰਸਨ ਜਦੋਂ ਆਪਾਂ ਗੱਲਬਾਤ ਕਰਦੇ ਹਾਂ, ਮੰਨ ਲਓ ਜੇ ਤੁਹਾਡੇ ਕੋਲੇ A B C stock ਦੇ ਪੰਜ ਹਜ਼ਾਰ ਰੁਪਏ ਨਾਲ ਤੁਸੀਂ ਪੰਜ ਖਰੀਦ ਸਕਦੇ ਸੀਗੇ, ਮੰਨ ਲਓ ਇਹਦੀ ਕੀਮਤ ਹੈ ਜਿਹੜੀ ਪੰਜ ਦੀ ਪੰਜਾਹ ਪੁਆਇੰਟ ਵੱਧ ਗਈ, ਮਾਰਕੀਟ ਪੰਜਾਹ ਪੁਆਇੰਟ ਅਪ ਚਲੀ ਗਈ, ਤਾਂ ਤੁਹਾਨੂੰ ਕਿੰਨਾ ਬੈਨੀਫਿਟ ਹੋਣਾ ਸੀਗਾ? ਪੰਜ ਦਾ ਢਾਈ ਸੌ ਰੁਪਇਆ ਬੈਨੀਫਿਟ ਹੋਣਾ ਸੀਗਾ। ਇੱਥੇ ਕੀ ਹੋਇਆ? ਢਾਈ ਸੌ ਬੈਨੀਫਿਟ ਹੋਣਾ ਸੀਗਾ। ਪਰ ਉਸ ਦੇ ਉਲਟ ਜੇ ਤੁਸੀਂ intraday ਨੂੰ ਸਿਲੈਕਟ ਕਰ ਰਹੇ ਹੋ, intraday ਦੇ ਵਿੱਚ ਕੰਮ ਕਰ ਰਹੇ ਹੋਗੇ, ਤਾਂ ਤੁਹਾਡੇ ਕੋਲ ਕਿੰਨਾ ਹੋ ਗਿਆ ਜੀ? ਪੱਚੀ ਹਜ਼ਾਰ ਦੀ ਕੈਪੀਟਲ ਦੇ ਤੁਸੀਂ ਸਟਾਕ ਖਰੀਦ ਸਕਦੇ ਹੋ, ਜਿਹੜੇ ਕਿ ਇਹ ਤੋਂ ਪੰਜ ਗੁਣਾ ਵੱਧ। ਹੁਣ ਇੱਥੇ ਕੀ ਹੋਇਆ? ਇੱਥੇ ਤੁਹਾਨੂੰ ਸਾਢੇ ਬਾਰਾਂ ਸੌ ਰੁਪਏ ਦਾ ਪ੍ਰੋਫਿਟ ਹੋਣਾਗਾ ਜੇ ਤੁਸੀਂ intraday ਸਿਲੈਕਟ ਕਰ ਲਈ। ਪਰ ਇਹਦਾ ਇੱਕ ਨੈਗੇਟਿਵ ਅਸਰ ਵੀ ਪੈਂਦਾ ਜੀ ਮਾਰਕੀਟ ਦੇ ਵਿੱਚ। ਜੇਕਰ ਤੁਸੀਂ ਪੰਜ ਹਜ਼ਾਰ ਨਾਲ ਪੰਜ ਗੁਣਾ ਲੈਵਰੇਜ ਲੈ ਕੇ ਬ੍ਰੋਕਰ ਤੋਂ ਟ੍ਰੇਡ ਕਰ ਰਹੇ ਹੋ, ਪੱਚੀ ਹਜ਼ਾਰ ਦੀ ਕੈਪੀਟਲ ਹੋ ਗਈ ਤੁਹਾਡੇ ਕੋਲ, ਜੇ ਉਹਦਾ ਲਾਸ ਹੁੰਦਾ, ਮਾਰਕੀਟ ਤੁਹਾਡੇ ਫੇਵਰ 'ਚ ਨਹੀਂ ਜਾਂਦੀ, ਮਾਰਕੀਟ ਮੰਨ ਲਓ ਇਹ ਕਹਿ ਲਓ ਵੀ ਉਲਟ ਚਲੀ ਗਈ, ਤਾਂ ਤੁਹਾਨੂੰ ਲਾਸ ਵੀ ਪੱਚੀ ਹਜ਼ਾਰ ਦੇ ਹਿਸਾਬ ਨਾਲ ਹੀ ਹੋਣਾ, ਸਾਢੇ ਬਾਰਾਂ ਸੌ ਰੁਪਇਆ। ਜੇਕਰ ਇੱਥੇ ਢਾਈ ਸੌ ਪ੍ਰੋਫਿਟ ਹੋ ਰਿਹਾ ਹੈਗਾ, ਤੁਹਾਨੂੰ ਲਾਸ ਵੀ ਢਾਈ ਸੌ ਹੀ ਹੋਣਾ ਜੇ ਮਾਰਕੀਟ ਉਲਟ ਚਲੀ ਗਈ ਮੰਨ ਲਓ। ਪਰ ਆਪਾਂ ਨੂੰ ਜ਼ਿਆਦਾ ਬੈਨੀਫਿਟ ਜੇ ਤੁਹਾਡੇ ਕੋਲ ਸਕਿੱਲ ਹੈਗੀ ਆ, ਜੇ ਤੁਹਾਡੇ ਕੋਲ ਇਹ ਸਕਿੱਲ ਹੈਗੀ ਆ ਵੀ ਹਾਂ ਸਾਨੂੰ ਪੱਕਾ ਸ਼ੋਰ ਆ ਵੀ ਇੱਥੋਂ ਮਾਰਕੀਟ ਇੱਥੇ ਤੱਕ ਜਾਊਗੀ, ਤਾਂ ਤੁਸੀਂ intraday ਦੇ ਵਿੱਚ ਲੈਵਰੇਜ ਲੈ ਕੇ ਮਾਰਕੀਟ ਵਿੱਚੋਂ ਵਧੀਆ ਪੈਸਾ ਕਮਾ ਸਕਦੇ ਹੋਗੇ। ਉਹਦੇ ਵਾਸਤੇ ਤੁਹਾਨੂੰ ਆਪਣੀਆਂ ਇਸੇ ਚੈਨਲ ਤੇ ਵੀਡੀਓ ਬਹੁਤ ਪਾਈਆਂ ਵੀ ਹੋਈਆਂ ਨੇ, ਉਹ ਵੀ ਦੇਖ ਸਕਦੇ ਹੋ, ਤੇ ਨਹੀਂ ਫਿਰ ਸਾਡੇ ਚੈਨਲ ਨਾਲ ਹੁਣ ਜੁੜੇ ਰਹੋ। ਅਸੀਂ ਹਰ ਰੋਜ਼ ਕੋਸ਼ਿਸ਼ ਕਰਾਂਗੇ, ਆਪਾਂ ਤੁਹਾਡੇ ਲਈ ਵਾਈਟ ਬੋਰਡ ਲਿਆਤਾ ਕਿਉਂਕਿ ਕਾਫੀ ਵੀਰਾਂ ਦਾ ਇਹ ਸਵਾਲ ਹੁੰਦਾ ਸੀ ਵੀ ਸਾਨੂੰ ਨਾ ਦਿਖਾਈ ਘੱਟ ਦਿੰਦਾ ਵਾ, ਕਲੀਅਰ ਨਹੀਂ ਤੀ ਸਕਰੀਨ ਨਹੀਂ ਤੀ ਕਲੀਅਰ ਆਉਂਦੀ। ਤਾਂ ਹੁਣ ਆਪਣੇ ਕੋਸ਼ਿਸ਼ ਕੀਤੀ ਹੈ ਵੀ ਤੁਹਾਡੇ ਲਈ ਪ੍ਰੋਪਰ ਵੀਡੀਓ ਪ੍ਰੋਪਰ ਵਧੀਆ ਤਰੀਕੇ ਨਾਲ ਬਣਾ ਕੇ ਪਾਈ ਜਾਵੇ, ਜਿਹੜੀ ਤੁਹਾਨੂੰ ਕੱਲੀ ਕੱਲੀ ਗੱਲ ਸਮਝ ਆਵੇ ਤੇ ਤੁਹਾਨੂੰ ਹੋਰ ਪਾਸੇ ਵੀ ਨਾ ਜਾਣਾ ਪਵੇ ਕਿਸੇ ਪਾਸੇ। ਅਸੀਂ ਕੋਸ਼ਿਸ਼ ਕਰਾਂਗੇ ਹਰ ਰੋਜ਼ ਸਟੈਪ ਬਾਈ ਸਟੈਪ ਵੀਡੀਓ ਵਧੀਆ ਤਰੀਕੇ ਨਾਲ ਬਣਾ ਕੇ ਪਾਉਣ ਦੀ, ਤਾਂ ਹਨਾ ਸਾਡੇ ਨਾਲ ਜੁੜੇ ਰਹੋ, ਵੀਡੀਓ ਨੂੰ ਆਪਣੀ ਨੂੰ ਬਸ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ। ਇਹ ਸੀਗਾ intraday. intraday ਦੇ ਵਿੱਚ ਜੇਕਰ ਤੁਸੀਂ ਟ੍ਰੇਡ ਕਰਦੇ ਹੋ, ਸਵਾ ਨੌ ਵਜੇ ਤੋਂ ਲੈ ਕੇ ਤੁਸੀਂ ਟ੍ਰੇਡ ਕਰ ਸਕਦੇ ਹੋ ਤਿੰਨ ਵੱਜ ਕੇ ਅਠਾਰਾਂ ਮਿੰਟਾਂ ਤੱਕ, ਸਵਾ ਤਿੰਨ ਵਜੇ ਤੱਕ ਕਹਿ ਸਕਦੇ ਆਪਾਂ ਮੋਟੇ ਜਿਹੀ ਪੰਜਾਬੀ ਦੇ ਵਿੱਚ ਵੀ ਸਵਾ ਤਿੰਨ ਵਜੇ ਤਿੰਨ ਵੱਜ ਕੇ ਪੰਦਰਾਂ ਮਿੰਟਾਂ ਤੱਕ ਤੁਹਾਨੂੰ ਇਸ ਟ੍ਰੇਡ ਦੇ ਵਿੱਚੋਂ ਲਾਸ ਹੋਵੇ ਚਾਹੇ ਪ੍ਰੋਫਿਟ ਹੋਵੇ, ਚਾਹੇ ਲਾਸ ਹੋਵੇ ਚਾਹੇ ਪ੍ਰੋਫਿਟ ਹੋਵੇ, ਤੁਹਾਨੂੰ ਨਿਕਲਣਾ ਹੀ ਪਊ, ਐਗਜ਼ਿਟ ਕਰਨਾ ਪਊਗਾ। ਹੁਣ ਇਹਦੀ ਇੱਕ ਖਾਸੀਅਤ ਹੋਰ ਹੁੰਦੀ ਆ, ਮੈਂ ਤੁਹਾਨੂੰ ਉਹ ਦਿਖਾਉਣ ਲੱਗਿਆ। ਮੰਨ ਲਓ ਹੁਣ ਮੈਂ ਇਹਦੇ ਤੋਂ ਵਾਈਟ ਬੋਰਡ ਤੋਂ ਸਾਰਾ ਕੁਝ ਹਟਾਤਾ। ਹੁਣ ਮੈਂ ਤੁਹਾਨੂੰ ਸਮਝਾਉਣਾ ਵੀ ਜੇਕਰ ਤੁਹਾਡੇ ਕੋਲ ਪਹਿਲਾਂ ਤੋਂ ਹੀ ਪੱਚੀ ਹਜ਼ਾਰ ਰੁਪਇਆ ਤੁਹਾਡੇ ਡੀਮੈਟ ਅਕਾਊਂਟ ਦੇ ਵਿੱਚ ਆ, ਮੰਨ ਲਓ ਤੁਹਾਡੇ ਕੋਲ ਪਹਿਲਾਂ ਤੋਂ ਹੀ ਪੱਚੀ ਹਜ਼ਾਰ ਡੀਮੈਟ ਅਕਾਊਂਟ ਦੇ ਵਿੱਚ ਹੈਗਾ, ਤੁਸੀਂ ਚਾਹੁੰਦੇ ਹੋ ਵੀ ਮੈਨੂੰ ਲਾਸ ਨਾ ਪਵੇ ਮਾਰਕੀਟ ਦੇ ਵਿੱਚ, ਆਪਾਂ ਇਹੋ ਜਿਹੀ ਤਕਨੀਕ ਨਾਲ ਕੰਮ ਕਰਨਾ ਚਾਹੁੰਦੇ ਆ ਵੀ ਮੈਨੂੰ ਲਾਸ ਨਾ ਪਵੇ ਮਾਰਕੀਟ ਦੇ ਵਿੱਚੋਂ, ਤਾਂ ਤੁਸੀਂ ਕੀ ਕਰ ਸਕਦੇ ਹੋ? A B C company, ਜਿਵੇਂ ਆਪਾਂ ਨੇ ਉਦਾਹਰਨ ਦੇ ਤੌਰ ਤੇ ਪਹਿਲਾਂ ਮੰਨੀ ਸੀ, ਜਿਹਦੀ ਕੀਮਤ ਹਜ਼ਾਰ ਰੁਪਇਆ ਸੀ, ਮੰਨ ਲਓ ਜਿਹਦੀ ਕੀਮਤ ਹਜ਼ਾਰ ਰੁਪਇਆ ਆਪਾਂ ਨੇ ਅੰਦਾਜ਼ਾ ਲਾਇਆ ਸੀ ਵੀ ਇੰਨੀ ਮਾਰਕੀਟ ਹੋ ਸਕਦੀ ਹੈ, ਸਿਰਫ ਤੁਹਾਨੂੰ ਸਮਝਾਉਣ ਦੇ ਲਈ। ਹੁਣ ਤੁਸੀਂ ਨੇ ਕੀ ਕਰਨਾ, ਇਹਦੇ ਵਿੱਚੋਂ ਪੰਜ ਹਜ਼ਾਰ ਦੇ ਸਟਾਕ ਜਿੰਨੇ ਵੀ ਆਉਂਦੇ ਨੇ ਤੁਹਾਨੂੰ intraday ਦੇ ਵਿੱਚ, ਜਿਵੇਂ ਆਪਾਂ ਪਹਿਲਾਂ ਗੱਲ ਕਰੀ ਸੀਗੀ ਵੀ ਪੱਚੀ ਹਜ਼ਾਰ ਪੰਜ ਹਜ਼ਾਰ ਰੁਪਏ ਇਹਦੇ ਵਿੱਚੋਂ ਵਰਤਾਂਗੇ ਆਪਾਂ, ਵੀਹ ਹਜ਼ਾਰ ਆਪਣਾ ਸਾਈਡ ਤੇ ਪਿਆਗਾ, ਤਾਂ ਆਪਾਂ ਨੂੰ ਕੀ ਹੋਊਗਾ ਸਾਢੇ ਬਾਰਾਂ ਸੌ ਦਾ ਜੇ ਮਾਰਕੀਟ ਬਿਲਕੁਲ ਹੀ ਆਪਣੇ ਉਲਟ ਚੱਲ ਗਈ। ਜੇ ਤਾਂ ਦੇਖੋ ਪ੍ਰੋਫਿਟ ਹੋਇਆ, ਆਪਣੇ ਮੁਤਾਬਕ ਚੱਲੀ, ਆਪਣੀ ਐਨਾਲਿਸਿਸ ਸਹੀ ਹੋਈ, ਜਿਹਦੇ ਬੇਸ ਤੇ ਆਪਾਂ ਟ੍ਰੇਡ ਬਣਾ ਰਹੇ ਹਾਂਗੇ, ਫਿਰ ਤਾਂ ਦੇਖੋ ਆਪਣਾ ਪ੍ਰੋਫਿਟ ਹੋਊਗਾ ਹੀ ਹੋਊਗਾ, ਆਪਾਂ ਸਵਾ ਤਿੰਨ ਵਜੇ ਬੁੱਕ ਕਰ ਲਾਂਗੇ। ਪਰ ਜੇਕਰ ਮਾਰਕੀਟ ਤੁਹਾਡੇ ਉਲਟ ਚੱਲ ਗਈ, ਦੇਖੋ ਹਰੇਕ ਬੰਦਾ ਪ੍ਰੋਫਿਟ ਦਾ ਲਾਲਚ ਦਿੰਦਾਗਾ ਵੀ ਨਾ ਪ੍ਰੋਫਿਟ ਹੋਊਗਾ, ਆਪਾਂ ਤੁਹਾਨੂੰ ਦੋਨੋਂ ਪੁਆਇੰਟ ਹੀ ਨਾਲ ਨਾਲ ਦੱਸ ਰਹੇ ਹਾਂਗੇ। ਜੇ ਤਾਂ ਪ੍ਰੋਫਿਟ ਹੋਇਆ ਫਿਰ ਤਾਂ ਤੁਸੀਂ ਸੇਮ ਡੇ ਨਿਕਲ ਸਕਦੇ ਹੋ ਮਾਰਕੀਟ ਦੇ ਵਿੱਚੋਂ ਪ੍ਰੋਫਿਟ ਬੁੱਕ ਕਰਕੇ। ਪ੍ਰੋਫਿਟ ਤੁਸੀਂ ਘੰਟੇ ਬਾਅਦ ਵੀ ਬੁੱਕ ਕਰ ਸਕਦੇ ਹੋ, ਦਸ ਮਿੰਟਾਂ ਬਾਅਦ ਵੀ, ਉਹ ਤੁਹਾਡੇ ਤੇ ਡਿਪੈਂਡ ਹੈਗਾ। ਪਰ ਜੇਕਰ ਤੁਹਾਨੂੰ ਲਾਸ ਹੋ ਗਿਆ, ਮੰਨ ਲਓ ਤਿੰਨ ਵੱਜ ਕੇ ਪੰਦਰਾਂ ਮਿੰਟਾਂ ਤੱਕ ਤੁਸੀਂ ਲਾਸ ਦੇ ਵਿੱਚ ਚੱਲ ਰਹੇ ਹੋ, ਤਾਂ ਉਹਨੂੰ ਤੁਸੀਂ ਅਗਲੇ ਦਿਨ ਤੇ ਵੀ ਕਨਵਰਟ ਕਰ ਸਕਦੇ ਹੋ। ਕਿਉਂਕਿ ਇਹਦੇ ਵਿੱਚ ਬੈਨੀਫਿਟ ਕੀ ਆ, ਜੇਕਰ ਮਾਰਕੀਟ ਮਾਰਕੀਟ ਦੇ ਵਿੱਚ ਮੰਨ ਲਓ ਕੋਈ ਕੰਪਨੀ ਦੇ ਵਿੱਚ ਆਪਾਂ ਪੈਸਾ ਇਨਵੈਸਟ ਕਰ ਰਹੇ ਹਾਂ, ਉਹ ਇਹ ਨਹੀਂ ਹੈਗਾ ਵੀ ਹਰ ਰੋਜ਼ ਹੀ ਕ੍ਰੈਸ਼ ਹੋਈ ਜਾਊਗੀ। ਇਹ ਨਹੀਂ ਹੈਗਾ ਜੇ ਅੱਜ ਆਪਾਂ ਨੂੰ ਲਾਸ ਹੋਇਆ, ਆਪਣੇ ਉੱਪਰ ਵੱਲ ਨੂੰ ਪੈਸਾ ਲਾਇਆ ਮਾਰਕੀਟ ਦੇ ਵਿੱਚ ਇਹ ਸੋਚ ਕੇ ਵੀ ਮਾਰਕੀਟ ਉੱਪਰ ਨੂੰ ਜਾਊਗੀ, ਪਰ ਮਾਰਕੀਟ ਕ੍ਰੈਸ਼ ਹੋ ਗਈ, ਤਾਂ ਉਹਦਾ ਮਤਲਬ ਇਹ ਨਹੀਂ ਹੈਗਾ ਵੀ ਮਾਰਕੀਟ ਹਰ ਰੋਜ਼ ਹੀ ਕ੍ਰੈਸ਼ ਹੋਊਗੀ। ਜਦੋਂ ਤੁਸੀਂ ਉਹਨੂੰ ਆਪਣੀ ਪੋਜੀਸ਼ਨ ਨੂੰ ਤਿੰਨ ਵੱਜ ਕੇ ਦਸ ਮਿੰਟਾਂ ਤੇ ਪੰਦਰਾਂ ਤੇ ਨਾਰਮਲ ਵਿੱਚ ਵੀ ਕਨਵਰਟ ਕਰ ਸਕਦੇ ਹੋ, ਪਰ ਉਹਦੇ ਲਈ ਤੁਹਾਡੇ ਡੀਮੈਟ ਅਕਾਊਂਟ ਵਿੱਚ ਟੋਟਲ ਅਮਾਉਂਟ ਹੋਣੀ ਚਾਹੀਦੀ ਹੈ ਜਿੰਨੇ ਤੇ ਤੁਸੀਂ ਸਟਾਕ ਬਾਏ ਕਰ ਰਹੇ ਹੋਗੇ। ਤਾਂ ਹੁਣ ਕੀ ਹੋ ਜਾਊਗਾ, ਮਾਰਕੀਟ ਦੂਸਰੇ ਦਿਨ ਅਪ ਜਾ ਸਕਦੀ ਆ, ਫਿਰ ਡਾਊਨ, ਅਪ ਡਾਊਨ। ਮਾਰਕੀਟ ਦੇ ਵਿੱਚ ਤਾਂ ਦੇਖੋ ਅਪ ਡਾਊਨ ਤਾਂ ਚੱਲਦੇ ਹੀ ਰਹਿੰਦੇ ਨੇ, ਮਾਰਕੀਟ ਦੇ ਵਿੱਚ ਅਪ ਡਾਊਨ ਚੱਲਦੇ ਰਹਿੰਦੇ ਨੇ। ਪਰ ਕੀ ਆ, ਜੇ ਅੱਜ ਤੁਹਾਨੂੰ ਇੱਥੇ ਲਾਸ ਹੋਇਆ ਮਾਰਕੀਟ ਦੇ ਵਿੱਚ ਆਉਣ ਤੇ, ਜੇ ਤੁਸੀਂ ਉਹਨੂੰ ਨਾਰਮਲ 'ਚ ਕਨਵਰਟ ਕਰ ਦਿੰਦੇ ਹੋ ਤਾਂ ਤੁਹਾਡਾ ਅਗਲੇ ਦਿਨ ਲਾਸ ਆ ਜਿਹੜਾ ਕਵਰ ਹੋ ਸਕਦਾ, ਦਸ ਦਿਨਾਂ ਤੱਕ ਹੋ ਸਕਦਾ, ਉਹ ਫਿਰ ਡਿਲੀਵਰੀ ਦੇ ਵਿੱਚ ਕਨਵਰਟ ਹੋ ਜਾਂਦਾ। ਜਿੰਨਾ ਟਾਈਮ ਤੁਸੀਂ ਚਾਹੋ ਓਨਾ ਟਾਈਮ ਆਪਣੇ ਸਟਾਕ ਨੂੰ ਹੋਲਡ ਰੱਖ ਸਕਦੇ ਹੋਗੇ। ਠੀਕ ਹੈ ਜੀ, ਇਹ ਸੀਗਾ। ਤੇ intraday ਦੇ ਨਾਲੋਂ ਇੱਕ ਟ੍ਰੇਡ ਹੋਰ ਜਿਹਦੀ ਬਹੁਤ ਜ਼ਿਆਦਾ ਗੱਲਬਾਤ ਹੁੰਦੀ ਹੈਗੀ, ਮੰਨ ਲਓ ਸਵਿੰਗ ਦੇ ਵਿੱਚ। ਸਵਿੰਗ ਦੇ ਵਿੱਚ ਕੀ ਹੁੰਦਾਗਾ, ਕਾਫੀ ਲੋਕ ਨੇ ਜਿਹੜੇ ਸਵਿੰਗ ਦੇ ਵਿੱਚ ਪੈਸਾ ਲਾ ਕੇ ਵਧੀਆ ਪੈਸਾ ਕਮਾਉਂਦੇ ਨੇ, ਜਿਨ੍ਹਾਂ ਨੂੰ ਰਿਸਕ ਬਿਲਕੁਲ ਹੀ ਘਟ ਜਾਂਦਾਗਾ। ਹੁਣ ਉਹਦੇ ਵਿੱਚ ਰਿਸਕ ਕਿਵੇਂ ਘਟਦਾਗਾ, ਆਪਾਂ ਸਾਰੀ ਗੱਲਬਾਤ ਉਹਦੇ ਬਾਰੇ ਕਰਦੇ ਹਾਂ। INTRADAY ਦੀ ਗੱਲ ਹੋ ਚੁੱਕੀ ਹੈ, INTRADAY ਬਾਰੇ ਤਕਰੀਬਨ ਲਗਭਗ ਸਾਰਿਆਂ ਨੂੰ ਕਲੀਅਰ ਹੈਗਾ। ਅੱਜ ਖਰੀਦਿਆ ਤੇ ਅੱਜ ਹੀ ਵੇਚਣਾ। INTRADAY ਦਾ ਮਤਲਬ ਇਹ ਆ ਵੀ ਮੈਂ ਅੱਜ ਖਰੀਦਣਾਗਾ ਤੇ ਸਵਾ ਤਿੰਨ ਵਜੇ ਤੋਂ ਪਹਿਲਾਂ ਪਹਿਲਾਂ ਮੈਂ ਵੇਚ ਦੂੰਗਾ ਆਪਣਾ ਕੋਈ ਵੀ ਸੌਦਾ ਜਿਹੜਾ ਵੀ ਮੈਂ ਮਾਰਕੀਟ ਦੇ ਵਿੱਚ ਖਰੀਦਿਆਗਾ। ਤੇ ਨੰਬਰ ਦੋ ਤੇ ਜੇਕਰ ਤੁਸੀਂ ਕਿਸੇ ਵੀ ਪੋਜੀਸ਼ਨ ਦੇ ਵਿੱਚ ਇੱਕ ਇਹ ਸਵਾਲ ਹੁੰਦਾਗਾ ਬਹੁਤ ਜ਼ਿਆਦਾ। ਦੇਖੋ, ਅਸੀਂ ਉਸੇ ਲੈਵਲ ਨਾਲ ਵੀਡੀਓ ਬਣਾ ਰਹੇ ਹਾਂ ਜਿਹੋ ਜਿਹੇ ਸਾਨੂੰ ਲੋਕਾਂ ਦੇ ਕੁਐਸਚਨ ਆ ਰਹੇ ਨੇਗੇ। ਹੁਣ ਇਹਦੇ ਵਿੱਚ ਕੀ ਆ ਰਿਹਾ ਸੀ ਵੀ ਜੇਕਰ ਅਸੀਂ ਦਸ ਹਜ਼ਾਰ ਰੁਪਇਆ ਲਾਉਣੇ ਆ, intraday ਦੇ ਵਿੱਚ ਲਾਓ ਜਾਂ ਕਿਸੇ ਦੇ ਵਿੱਚ ਵੀ ਲਾਓ, ਜੇਕਰ ਆਪਾਂ ਦਸ ਹਜ਼ਾਰ ਰੁਪਇਆ ਲਾ ਰਹੇ ਹਾਂ ਕਿ ਸਾਡਾ ਇੱਕ ਦਿਨ ਦੇ ਵਿੱਚ ਸਾਰਾ ਦਸ ਹਜ਼ਾਰ ਹੀ ਖਤਮ ਹੋ ਜਾਊਗਾ ਜੀ? ਨਹੀਂ ਜੀ, ਇੱਥੇ ਤੁਸੀਂ ਗਲਤ ਹੋ। ਇੱਥੇ ਤੁਸੀਂ ਆਪਣਾ ਜੇ ਕੋਈ ਦਸ ਹਜ਼ਾਰ ਰੁਪਏ ਦੇ ਸਟਾਕ ਖਰੀਦ ਵੀ ਰਹੇ ਹੋ, ਤੁਸੀਂ ਦਸ ਹਜ਼ਾਰ ਰੁਪਏ ਦੇ ਸਟਾਕ ਖਰੀਦ ਰਹੇ ਹੋਗੇ, ਤਾਂ ਉਹਦੇ ਵਿੱਚ ਵੀ ਆਪਣਾ ਮਿਨੀਮਮ ਸਟਾਪ ਲਾਸ ਲਾ ਸਕਦੇ ਹੋ। ਸਟਾਪ ਲਾਸ ਮੰਨ ਲਓ ਮੈਂ ਦਸ ਹਜ਼ਾਰ ਰੁਪਏ ਕੋਈ ਵੀ ਪ੍ਰੋਡਕਟ ਹੈ, ਇੱਕ ਹਜ਼ਾਰ ਰੁਪਏ ਦਾ ਮੈਂ ਕੋਈ ਸਟਾਕ ਬਾਏ ਕੀਤਾ, ਦਸ ਸਟਾਕ ਮੈਂ ਬਾਏ ਕਰ ਲਏ, ਤਾਂ ਮੇਰੇ ਕਿੰਨੇ ਪੈਸੇ ਲੱਗੇ ਜੀ? ਟੋਟਲ ਕੈਪੀਟਲ ਆ ਮੇਰੀ ਜਿਹੜੀ ਦਸ ਹਜ਼ਾਰ ਲੱਗ। ਸਟਾਕ ਹਜ਼ਾਰ ਰੁਪਏ ਤੇ ਬਾਏ ਕੀਤਾ, ਦਸ ਸਟਾਕ ਬਾਏ ਕਰ ਲਏ ਮੈਂ, ਦਸ ਹਜ਼ਾਰ ਰੁਪਏ ਮੇਰਾ ਲੱਗਿਆ। ਮੈਂ ਚਾਹਾਂ ਤਾਂ ਇੱਥੇ ਇੱਥੇ ਮੈਂ ਨੌ ਸੌ ਨੱਬੇ ਰੁਪਏ ਦਾ ਸਟਾਪ ਲਾਸ ਲਾ ਸਕਦਾ। ਨੌ ਸੌ ਨੱਬੇ ਗੁਣਾ ਦਸ, ਮਤਲਬ ਜਦੋਂ ਵੀ ਮਾਰਕੀਟ ਮੇਰੇ ਉਲਟ ਚੱਲੂਗੀ, ਮਾਰਕੀਟ ਹਜ਼ਾਰ ਰੁਪਏ ਵਾਲਾ ਰੇਟ ਘਟ ਕੇ ਨੱਬੇ ਰੁਪਏ ਤੇ ਆਊਗਾ, ਨੌ ਸੌ ਨੱਬੇ ਤੇ ਆਊਗਾ, ਤਾਂ ਮੇਰਾ ਸੌਦਾ ਆਪਣੇ ਆਪ ਵਿਕ ਜਾਊਗਾ। ਤਾਂ ਇੱਥੇ ਤੁਸੀਂ ਦੇਖ ਸਕਦੇ ਹੋ, ਜਦੋਂ ਨੌ ਸੌ ਨੱਬੇ ਤੇ ਮੈਂ ਸਟਾਪ ਲਾਸ ਲਾਤਾ ਤਾਂ ਇੱਥੇ ਨੜਿਨਵੇਂ ਸੌ ਰੁਪਇਆ ਮੇਰਾ ਫੇਰ ਵੀ ਸੇਫ ਹੈਗਾ। ਇਹਦੇ ਵਿੱਚ ਕੀ ਹੋਇਆ? ਤੁਹਾਨੂੰ ਸੌ ਰੁਪਏ ਦਾ ਲਾਸ ਹੋਇਆ। ਹੋਰ ਵੀ ਘੱਟ ਵੱਧ ਲਾ ਸਕਦੇ ਹੋ, ਉਹ ਤੁਹਾਡੇ ਤੇ ਡਿਪੈਂਡ ਆ ਵੀ ਤੁਸੀਂ ਕਿੰਨਾ ਕੁ ਲਾ ਰਹੇ ਹੋ, ਮਾਰਕੀਟ ਨੂੰ ਕੀ ਦੇਖ ਕੇ ਤੁਸੀਂ ਪ੍ਰੈਡਿਕਸ਼ਨ ਕਰ ਰਹੇ ਹੋ ਮਾਰਕੀਟ ਦੀ ਵੀ ਉੱਪਰ ਜਾਊਗੀ ਜਾਂ ਨੀਚੇ ਆਊਗੀ, ਤੁਹਾਡਾ ਕਿੰਨਾ ਸਟਾਪ ਲਾਸ ਹੋਊਗਾ। ਹੁਣ ਅੱਗੇ ਦੀਆਂ ਵੀਡੀਓ ਜਿਹੜੀਆਂ ਵੀ ਆਉਣਗੀਆਂ ਆਪਣੀਆਂ, ਉਹਨਾਂ ਵਿੱਚ ਆਪਾਂ ਇਹੀ ਕਲੀਅਰ ਕਰਾਂਗੇ ਵੀ ਜੇਕਰ ਤੁਸੀਂ ਸੌ ਰੁਪਏ ਕਮਾਉਣ ਦੇ ਬਾਰੇ ਸੋਚ ਰਹੇ ਹੋ ਵੀ ਸਾਡਾ ਜਾ ਸਕਦਾ, ਤਾਂ ਤਿੰਨ ਸੌ ਆਪਾਂ ਕਮਾਉਣ ਬਾਰੇ ਵੀ ਸੋਚਾਂਗੇ। ਸੌ ਕਾਫੀ ਵੀਰ ਕਮੈਂਟ ਕਰਨਗੇ ਵੀ ਹਨਾ ਸੌ ਦੋ ਸੌ ਤਾਂ ਮਾਰਕੀਟ ਵਿੱਚ ਤੁਰੰਤ ਹਿੱਟ ਹੋ ਜਾਂਦਾ ਹੋ ਜਾਂਦਾ ਜੀ। ਇਹ ਸਿਰਫ ਸਮਝਾਉਣ ਦੇ ਲਈ ਆ ਤੇ ਵੀਡੀਓ ਦੇ ਵਿੱਚ ਮੈਂ ਕਿਸੇ ਨੂੰ ਵੀ, ਕੋਈ ਵੀ ਪਰਸਨ ਇਹ ਸਾਡੀਆਂ ਵੀਡੀਓ ਦੇਖ ਕੇ ਕੋਈ ਸੌਦਾ ਖਰੀਦੇ ਜਾਂ ਵੇਚੇ, ਅਸੀਂ ਉਹਦੀ ਕਿਸੇ ਨੂੰ ਰਾਏ ਨਹੀਂ ਦਿੰਦੇ ਜੀ। ਤੁਸੀਂ ਆਪਣੇ ਹਿਸਾਬ ਨਾਲ, ਇਹ ਸਿਰਫ ਪੇਪਰ ਟਰੇਡ ਲਈ ਜਾਂ ਐਜੂਕੇਸ਼ਨ ਪਰਪਸ ਲਈ ਅਸੀਂ ਵੀਡੀਓ ਬਣਾਉਣੇ ਹੈਗੇ ਤੇ ਅੱਗੇ ਵੀ ਤੁਹਾਨੂੰ ਬਹੁਤ ਵਧੀਆ ਟੌਪਿਕ ਤੇ ਵੀਡੀਓ ਮਿਲਣਗੀਆਂ। ਸੋ ਜੇਕਰ ਸਾਡੇ ਨਾਲ ਜੁੜਨਾ ਹੈਗਾ, ਤੁਸੀਂ ਆਹ ਚੈਨਲ ਨੂੰ ਸਬਸਕ੍ਰਾਈਬ ਕਰਕੇ, ਆਪਣਾ Trader to help ਨਾਂ ਦਾ ਚੈਨਲ ਆ ਜੀ, ਸਬਸਕ੍ਰਾਈਬ ਕਰਕੇ ਸਾਡੇ ਨਾਲ ਜੁੜ ਸਕਦੇ ਹੋ ਤੇ ਵੱਧ ਤੋਂ ਵੱਧ ਆਪਣੇ ਦੋਸਤਾਂ ਮਿੱਤਰਾਂ ਤੱਕ ਵੀਡੀਓ ਨੂੰ ਪਹੁੰਚਾਓ ਤੇ ਕੱਲ ਤੋਂ ਕੋਸ਼ਿਸ਼ ਕਰਾਂਗੇ ਵੀ ਅਸੀਂ ਰੈਗੂਲਰ ਇਸ ਚੈਨਲ ਤੇ ਵੀਡੀਓ ਪਾਇਆ ਕਰੀਏ। ਧੰਨਵਾਦ ਜੀ।